ਇਸ ਵਕਤ ਅਸੀਂ ਅੰਮ੍ਰਿਤਸਰ ਦੇ ਝੰਡਿਆਲਾ ਨਜ਼ਦੀਕ ਪਿੰਡ ਬੰਡਾਲਾ ਗੁੰਨੋਵਾਲ ਹਵੇਲੀਆਂ ਵਿਖੇ ਪਹੁੰਚੇ ਆ ਜਿੱਥੇ ਕਿ ਇੱਕ ਪਰਿਵਾਰ ਦਾ ਲੜਕਾ ਉਮਰ ਉਦੀ 17 ਸਾਲ ਸਾਹਿਲਪ੍ਰੀਤ ਉਸਦਾ ਨਾਮ ਔਰ ਖਡੂਰ ਸਾਹਿਬ ਵਿਖੇ ਹੋ ਸਕੂਲ ਵਿੱਚ ਪੜਦਾ ਸੀ ਸੋ ਸਕੂਲ ਦੇ ਨਿਯਮ ਅਨੁਸਾਰ ਸਕੂਲ ਵਿੱਚ ਫੋਨ ਅਲਾਉਡ ਨਹੀਂ ਸੀ ਪਰ ਉਹ ਲੜਕਾ ਪੇਪਰ ਦੌਰਾਨ ਫੋਨ ਲੈ ਕੇ ਜਾਂਦਾ ਜਦੋਂ ਅਧਿਆਪਕ ਵੱਲੋਂ ਉਸ ਨੂੰ ਫੋਨ ਸਮੇਤ ਫੜਿਆ ਜਾਂਦਾ ਤਾਂ ਪਰਿਵਾਰ ਨੂੰ ਫੋਨ ਦੀ ਸੂਚਨਾ ਦਿੱਤੀ ਜਾਂਦੀ ਹੈ ਕਿ ਤੁਹਾਡੇ ਬੱਚੇ ਕੋਲੋਂ ਫੋਨ ਫੜਿਆ ਗਿਆ ਹੈ ਉਸ ਤੋਂ ਬਾਅਦ ਜਦੋਂ ਸਕੂਲੋਂ ਛੁੱਟੀ ਹੁੰਦੀ ਹੈ ਤਾਂ ਸਾਹਿਲ ਪ੍ਰੀਤ ਘਰ ਨਹੀਂ ਪਰਦਾ ਔਰ ਪਰਿਵਾਰ ਵੱਲੋਂ ਉਸ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਗਈ ਹੈ ਸੋ ਪਰਿਵਾਰ ਸਾਹਿਲ ਪ੍ਰੀਤ ਨੂੰ ਲੈ ਕੇ ਕਾਫੀ ਚਿੰਤਾ ਦੇ ਵਿੱਚ ਹੈ ਕਿਉਂਕਿ ਅਜ ਤੱਕरीबन ਇੱਕ ਹਫਤਾ ਹੋ ਗਿਆ ਔਰ ਅਜੇ ਤੱਕ ਸਾਹਿਲ ਪਰਦਾ ਕੁਝ ਵੀ ਨਹੀਂ ਪਤਾ ਲੱਗਿਆ ਪੁਲਿਸ ਨੂੰ ਵੀ ਦਰਖਾਸਤ ਦਿੱਤੀ ਗਈ ਹੈ ਸੋ ਪੂਰੀ ਜਾਣਕਾਰੀ ਲਈ ਅਸੀਂ ਉਸ ਪਰਿਵਾਰ ਕੋਲ ਪਹੁੰਚੇ ਹਾਂ ਕਿਉਂਕਿ ਪਰਿਵਾਰ ਕਾਫੀ ਸਮੇਂ ਤੋਂ ਸਦਮੇ ਦੇ ਵਿੱਚ ਹੈ ਕਿਉਂਕਿ ਇੱਕ ਛੋਟਾ ਜਿਹਾ ਬੱਚਾ ਹੈ ਉਮਰ 17 ਸਾਲ ਹੈ ਔਰ ਜਿਹੜਾ ਕਿ ਅਜੇ ਪਹਿਲੀ ਵਾਰ ਹੀ ਸ਼ਾਇਦ ਉਸਨੇ ਫੋਨ ਫੜਿਆ ਸੀ ਔਰ ਜਦੋਂ ਸਕੂਲ ਲੈ ਜਾਂਦਾ ਪੁਲੇਖੇ ਨਾਲ ਕਹਿ ਲੋ ਲੈ ਜਾਂਦਾ ਤਾਂ ਉਸ ਤੋਂ ਬਾਅਦ ਸ਼ਾਇਦ ਉਹ ਡਰ ਗਿਆ ਜਾਂ ਸਹਿਮ ਗਿਆ ਕੋਈ ਨਾ ਕੋਈ ਗੱਲ ਹੋਈ ਆ ਔਰ ਘਰ ਨਹੀਂ ਪਰਦਾ ਸੋ ਉਹਨਾਂ ਦੇ ਘਰ ਦੇ ਫੈਮਿਲੀ ਮੈਂਬਰ ਮੌਜੂਦ ਨੇ ਗੱਲਬਾਤ ਕਰਦਿਆਂ ਵਿੱਚ ਕੀ ਨਾਮਤ ਲਖਵਿੰਦਰ ਸਿੰਘ ਮੇਰਾ ਨਾਮ ਜੀ ਮੇਰਾ ਬੇਟਾ ਸਾਇਲਪ੍ਰੀਤ ਸਿੰਘ ਜੋ ਕਿ ਖਡੂਰ ਸਾਹਿਬ ਨਿਸ਼ਾਨੇ ਸਿੱਖੀ ਸਕੂਲ ਚ ਪੜਦਾ ਸੀਗਾ ਜਿੱਦਾਂ ਤੁਸੀਂ ਦੱਸਿਆ ਕਿ ਸੇਮ ਉਹ ਫੋਨ ਲਾਊਡ ਨਹੀਂ ਹੈ ਸਕੂਲ ਦੇ ਵਿੱਚ ਲੇਕਿਨ ਉਹ ਫੋਨ ਲੈ ਕੇ ਗਿਆ ਜਿਸੇ ਟੀਚਰ ਨੇ ਉਹਦਾ ਫੋਨ ਜਮ੍ਹਾਂ ਕਰਕੇ ਪ੍ਰਿੰਸੀਪਲ ਕੋਲ ਨੁੰਦੇ ਦੇ ਤੌਰ ਸਾਨੂੰ ਨਾਲ ਦੇ ਨਾਲ ਹੀ ਇਨਫੋਰਮੇਸ਼ਨ ਦੇ ਦਿੱਤੀ ਕਾਲ ਕਰਕੇ ਕਿ ਤੁਸੀਂ ਆਪਣੇ ਬੱਚੇ ਦਾ ਫੋਨ ਲੈ ਜਾਓ ਇਸ ਤੋਂ ਬਾਅਦ ਉਹ ਛੁੱਟੀ ਹੋ ਜਾਂਦੀ ਹੈ ਲੇਕਿਨ ਉਹ ਛੁੱਟੀ ਦੇ ਬਾਅਦ ਮਤਲਬ ਘਰੇ ਨਹੀਂ ਆਉਂਦਾ ਅੱਜ ਮਤਲਬ 23 ਤਰੀਕ ਦਾ ਗੁੰਮ ਆ ਅਸੀਂ ਗੁੰਮਸ਼ਦਾ ਦੀ ਰਿਪੋਰਟ ਵੀ ਦੇ ਰੱਖੀ ਆ ਲੇਕਿਨ ਅਜੇ ਤੱਕ ਕੋਈ ਸੁਣਵਾਈ ਨਹੀਂ ਹੋਈ ਜੇਕਰ ਸਾਹਿਲ ਪ੍ਰੀਤ ਦੀ ਗੱਲ ਕਰੀਏ ਤਾਂ ਹਰ ਰੋਜ਼ ਰੋਜ਼ਾਨਾ ਉਹ ਸਕੂਲ ਜਾਂਦਾ ਸੀ ਤੇ ਕਿੰਨੇ ਵਜੇ ਘਰ ਵਾਪਸ ਆ ਜਾਂਦਾ ਸੀ ਤੇ ਉਸ ਦਿਨ ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਤੁਹਾਡਾ ਬੱਚਾ ਕਾਫੀ ਲੇਟ ਹੋ ਗਿਆ ਅਜੇ ਤੱਕ ਘਰ ਨਹੀਂ ਪਹੁੰਚਿਆ ਉਹ ਜਦੋਂ ਵੀ ਮਤਲਬ ਸਕੂਲ ਜਾਂਦਾ ਸੀਗਾ ਉਹਦਾ ਮਤਲਬ ਪੌਣੇ 1 ਵਜੇ ਦਾ ਟਾਈਮ ਸੀਗਾ ਪਰਮਾਨੈਂਟ ਹੀ ਇਹ ਤਾਂ ਛੁੱਟੀ ਉਹਨੂੰ ਸਵਾ 12 ਵੇ ਛੁੱਟੀ ਹੁੰਦੀ ਸੀ ਪੌਣੇ 1 ਵਜੇ ਆ ਜਾਂਦਾ ਸੀ ਉਸ ਦਿਨਾਂ ਹੀ 1 ਵਜੇ ਤੱਕ 1:30 ਵਜੇ ਤੱਕ ਉਹਦੀ ਵੇਟ ਕੀਤੀ ਫਿਰ ਆਪਾਂ 2:30 ਵਜੇ ਉਹਨੂੰ ਲੱਭਣਾ ਸ਼ੁਰੂ ਕੀਤਾ ਜਦੋਂ ਫਿਰ 2:30 ਵਜੇ ਲੱਭਣਾ ਸ਼ੁਰੂ ਕੀਤਾ ਤਾਂ ਫਿਰ ਸਾਨੂੰ ਸਾਡੇ ਇਥੋਂ 500 ਕਿਲੋ 500 ਮੀਟਰ ਦੂਰੀ ਤੇ ਏਜੰਸੀਆਂ ਵਾਲੀ ਦੁਕਾਨ ਆ ਉੱਥੇ ਸਕੂਟਰੀ ਖੜੀ ਮਿਲੀ ਮੋਪੜ ਜਿਹੜੀ ਤੇ ਜਾਂਦਾ ਸੀ ਫਿਰ ਉਹਦਾ ਆਪਾਂ ਸੀਸੀਟੀਵੀ ਕਢਾਇਆ ਤੇ ਉਸ ਤੋਂ ਪਤਾ ਚੱਲਿਆ ਵੀ ਉਹ ਸੀਸੀਟੀਵੀ ਬਾਈਕ ਖੜ ਉਸ ਤੋਂ ਬਾਅਦ ਨਹੀਂ ਪਤਾ ਲੱਗਿਆ ਕੁਝ ਵੀ ਉਸ ਤੋਂ ਬਾਅਦ ਤੁਹਾਨੂੰ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਸੀਸੀਟੀਵੀ ਮਿਲੀ ਹੈ ਮੋਪਡ ਮਿਲੀ ਹੈ ਕੀ ਲੱਗਦਾ ਸੀ ਮਨ ਦੇ ਵਿੱਚ ਕਿਹੜਾ ਖਿਆਲ ਆਇਆ ਕਿ ਕੀ ਹੋ ਸਕਦਾ ਬੱਚਾ ਡਰ ਗਿਆ ਸੈਮ ਗਿਆ ਜਾਂ ਕਿਸੇ ਨੇ ਉਹਦੇ ਨਾਲ ਕੋਈ ਅਨਹੋਣੀ ਘਟਨਾ ਘਟੀ ਹੋਵੇ ਉਸ ਨੂੰ ਕੋਈ ਲੈ ਗਿਆ ਹੋਵੇ ਔਰ ਜੇ ਦੂਜੇ ਪਾਸੇ ਦੇਖੇ ਜਾਵੇ ਤਾਂ ਉਸ ਦੇ ਜਿਹੜੇ ਦੋਸਤ ਯਾਰ ਦੋਸਤ ਸੀ ਉਹਨਾਂ ਨਾਲ ਤੁਹਾਡੀ ਗੱਲਬਾਤ ਹੋਈ ਹੈ ਯਾਰ ਦੋਸਤਾਂ ਨਾਲ ਵੀ ਗੱਲਬਾਤ ਹੋਈ ਹੈ ਲੇਕਿਨ ਉਹ ਵੀ ਕਹਿੰਦੇ ਵੀ ਇੱਥੋਂ ਠੀਕ ਠਾਕ ਗਿਆ لیکن ਸਾਨੂੰ ਮਤਲਬ ਹੁਣ ਤੇ ਸਾਡੇ ਵਾਸਤੇ ਮਤਲਬ ਕੁਝ ਸਮਝ ਨਹੀਂ ਲੱਗ ਰਿਹਾ ਵੀ ਉਹਦੇ ਨਾਲ ਕੀ ਵਾਪਰੇਗਾ ਕਿਉਂਕਿ ਦਿਨ ਬਹੁਤ ਜ਼ਿਆਦਾ ਹੋ ਗਿਆ 23 ਤਰੀਕ ਦਾ ਉਹ ਗਿਆ ਹੈ ਤੇ ਹੁਣ ਮਤਲਬ ਆਜ ਇੱਕ ਵੀਕ ਹੋਣ ਵਾਲਾ ਹੋ ਗਿਆ ਜੀ ਅਸੀਂ ਪੁਲਿਸ ਨੂੰ ਵੀ ਮਿਲੇ ਆ ਮਤਲਬ ਕੋਈ ਅਜੇ ਤੱਕ ਹੱਲ ਨਹੀਂ ਹੋਇਆ ਤੁਹਾਡਾ ਬੱਚਾ 17 ਸਾਲਾਂ ਦਾ ਔਰ ਬੜਾ ਔਖਾ ਹੋ ਜਾਂਦਾ ਮਾਪਿਓ ਵਾਸਤੇ ਫੈਮਿਲੀ ਵਾਸਤੇ ਬੱਚੇ ਵਾਸਤੇ ਤੁਹਾਡੇ ਜਿਹੜੇ ਇਲਾਕੇ ਦੇ ਲੋਕ ਨੇ ਆਲ ਦਲ ਉਹਨਾਂ ਨੇ ਤੁਹਾਡੀ ਕੋਈ ਮਦਦ ਲਈ ਨਾਲ ਆਏ ਤੁਰੇ ਤੁਹਾਡੇ ਨਾਲ ਹਾਂਜੀ ਇਲਾਕੇ ਸਾਡੇ ਇਲਾਕੇ ਦੇ ਪੂਰੇ ਲੋਕ ਮਤਲਬ ਸਾਡੇ ਨਾਲ ਹੀ ਜਾਂ ਜਿੱਥੇ ਵੀ ਅਸੀਂ ਆਪਾਂ ਜਾਣ ਆਏ ਥਾਣੇ ਜਾਣਾ ਜਾਂ ਕਿਤੇ ਜਾਣਾ ਸਾਰੇ ਲੋਕ ਨਾਲ ਮਤਲਬ ਚੱਲ ਰਿਹਾ ਹੈ ਲੇਕਿਨ ਹੁਣ ਮੇਨ ਕਾਰਵਾਈ ਪੁਲਿਸ ਦੀ ਆਪਾਂ ਮੰਗ ਕਰਦੇ ਆਂ ਕਿ ਪੁਲਿਸ ਇਨਵੈਸਟੀਗੇਸ਼ਨ ਕਰੇ ਸਾਡਾ ਬੱਚੇ ਨੂੰ ਮਤਲਬ ਜਲਦ ਤੋਂ ਜਲਦੀ ਉਹਦੀ ਪਾਲ ਕੀਤੀ ਜਾਵੇ ਹਾਂ ਤੁਸੀਂ ਗੁੰਮਸ਼ੁਦਗੀ ਦੇ ਜਿਹੜੀ ਮਾਮਲਾ ਦਰਜ ਕਰਵਾਇਆ ਉਹਨਾਂ ਦੇ ਵੱਲੋਂ ਪੁਲਿਸ ਵੱਲੋਂ ਕੀ ਕਿਹਾ ਜਾ ਰਿਹਾ ਹੈ ਕਿ ਕਿ ਹੁਣ ਤੱਕ ਕਿਹੜੀ ਕਾਰਵਾਈ ਉਹਨਾਂ ਦੇ ਵੱਲੋਂ ਕੀਤੀ ਗਈ ਹੈ ਪੁਲਿਸੇ ਹੀ ਕਰ ਪੁਲਿਸ ਪੁੱਛ ਰਹੀ ਹੈ ਕਿ ਤੁਹਾਡਾ ਕਿਸੇ ਨਾਲ ਕੋਈ ਲਾਕ ਡਾਟ ਹੈ ਜਾਂ ਤੁਹਾਨੂੰ ਕਿਸੇ ਤੇ ਕੋਈ ਡਾਊਟ ਹੈ ਨਾ ਸਾਡਾ ਕਿਸੇ ਨਾਲ ਵੈਰ ਵਿਰੋਧ ਹੈ ਨਾ ਹੀ ਸਾਨੂੰ ਕਿਸੇ ਉੱਤੇ ਕੋਈ ਡਾਊਟ ਆ ਲੇਕਿਨ ਪੁਲਿਸ ਆਪਣੇ ਲੈਵਲ ਤੇ ਜਾਂਚ ਕਰੇ ਪੁਲਿਸ ਉਲਟਾ ਸਾਨੂੰ ਕਹਿੰਦੀ ਕਿ ਤੁਸੀਂ ਦੱਸੋ ਬਿ ਤੁਹਾਡੇ ਕਿਸੇ ਨਾਲ ਕੋਈ ਲਾਕ ਡਾਟ ਹੋਵੇ ਕਿਹਦਾ ਨਾਮ ਲੈ ਦੀ ਸਾਨੂੰ ਸਾਡੇ ਨਾਲ ਕਿਸ ਨਾਲ ਹੈ ਹੀ ਕੁਝ ਨਹੀਂ ਮੈਂ ਖੁਦ ਜੌਬ ਕਰਦਾ ਆ ਆਪਣਾ ਮਤਲਬ ਮੈਕਸੀਮਮ ਸਾਲ ਦੇ ਵਿੱਚੋਂ ਮੈਂ ਕਾਫੀ ਦਿਨ ਤੇ ਜੌਬ ਤੇ ਰਹਿਣਾ ਆ ਸੋ ਸਕੂਲ ਪ੍ਰਬੰਧਕਾਂ ਦੇ ਨਾਲ ਤੁਹਾਡੀ ਕੋਈ ਗੱਲਬਾਤ ਹੋਈ ਹੈ ਕਿਉਂਕਿ ਸਕੂਲ ਦੇ ਵਿੱਚ ਜਦ ਸਚਾਰ ਬੱਚਾ ਜਿਹੜਾ ਕਿ ਸਕੂਲ ਦੇ ਵਿੱਚ ਸਮਾਂ ਗੁਜ਼ਾਰਦਾ ਹੈ ਉਹਦਾ ਫਰੈਂਡ ਸਰਕਲ ਹੋਵੇ ਜਾਂ ਟੀਚਰ ਨਾਲ ਕਿਵੇਂ ਦਾ ਸੀ ਰਿਲੇਸ਼ਨਸ ਕਿ ਟੀਚਰ ਨੇ ਹੀ ਉਸਦਾ ਫੋਨ ਜਿਹੜਾ ਲਿਆ ਸੀ ਕੁਝ ਦੱਸਿਆ ਉਹਨਾਂ ਨੇ ਟੀਚਰ ਨਾਲ ਗੱਲਬਾਤ ਹੋਈ ਹੈ ਟੀਚਰ ਸਾਡੇ ਘਰ ਤੱਕ ਵੀ ਆਏ ਆ ਮਤਲਬ ਸਕੂਲ ਦਾ ਸਟਾਫ ਬਹੁਤ ਵਧੀਆ ਸਟਾਫ ਹੈ ਉਹਨਾਂ ਨੇ ਸਾਡੇ ਨਾਲ ਬਹੁਤ ਸੋਹਣਾ ਕੋਆਪਰੇਟ ਕਰ ਰਹੇ ਹੁਣ ਤੱਕ ਵੀ ਉਹ ਵੀ ਕਹਿੰਦੇ ਆ ਕਿ ਇਨਵੈਸਟੀਗੇਸ਼ਨ ਕਰਾਓ ਜਿੱਥੇ ਵੀ ਕੋਈ ਸਾਡੀ ਜੋ ਹੈਲਪ ਪਿਆ ਜਾਂ ਸਾਡੀ ਜ਼ਰੂਰਤ ਆ ਸੀ ਤੁਹਾਡੇ ਨਾਲ ਖੜੇ ਆ ਬਿਲਕੁਲ ਜੀ ਸੋ ਸਾਹਿਲਪ੍ਰੀਤ ਦਾ ਪਰਿਵਾਰ ਜਰੂਰ ਸਦਮੇ ਦੇ ਪਿਤਾ ਦੀਆਂ ਅੱਖਾਂ ਦੱਸਦੀਆਂ ਨੇ ਕਿ ਕਿੰਨਾ ਦਰਦ ਹੈ ਔਰ ਦੁੱਖ ਹੈ ਕਿਉਂਕਿ ਬੱਚਾ ਅਜੇ ਤੱਕ ਨਹੀਂ ਲੱਭਿਆ ਔਰ ਛੋਟੀ ਉਮਰੇ ਹੀ ਉਸ ਨੂੰ ਜਿਵੇਂ ਪਾਲ ਲਿਆ ਵੱਡਾ ਹੋਇਆ ਸਕੂਲ ਜਾਂਦਾ ਸੀ ਬੜੀ ਖੁਸ਼ੀ ਹੁੰਦੀ ਜਦੋਂ ਘਰ ਆ ਕੇ ਮਿਲਦਾ ਸੀ ਤਾਂ ਬੜਾ ਦੁੱਖ ਦੀ ਦੁੱਖ ਦਾ ਸਮਾਂ ਹੈ ਸੋ ਉਹਨਾਂ ਦੇ ਸਾਹਿਲਪ੍ਰੀਤ ਦਾਦਾ ਜੀ ਮੌਜੂਦ ਨੇ ਉਹਨਾਂ ਵੀ ਗੱਲ ਕਰਦੇ ਆ ਪੋਤਰਾ ਸੀ ਤੁਹਾਡਾ ਹਰ ਰੋਜ਼ ਬੜੇ ਚਾਹਾਂ ਪਿਆਰ ਨਾਲ ਪਿਆਰ ਕਰੀਦਾ ਸੀ ਤਾਂ ਅਜੇ ਤੱਕ ਨਹੀਂ ਜਿਹੜਾ ਮਿਲਿਆ ਕੀ ਕਹਿਣਾ ਚਾਹੁੰਦਾ ਮੈਂ ਹੋ ਕਹਿਣਾ ਜੀ ਤੂੰ ਛੱਲੀ ਜਾਂਦੀ ਪੁੱਸਾਂ ਨੂੰ ਬੇਬੋਰ ਦੇਵੀ ਮੱਛਾ ਲੱਭ ਜਾਵੇ ਸਾਡਾ ਮੈਂ ਹੋ ਕਹਿਣਾ ਚਾਹੁੰਦਾ ਖੇਤੋ ਖੇਤੀ ਮਰ ਜੀ ਤੁਹਾਡੇ ਨਾਲ ਸਾਈਲ ਪ੍ਰੀਤ ਦਾ ਕਿਵੇਂ ਦਾ ਪਿਆਰ ਸੀ ਕਿਵੇਂ ਹੱਸਦੇ ਖੇਡਦੇ ਕਿਵੇਂ ਸੀ ਬਹੁਤ ਵਈਆ ਰੋਜ਼ਾਂ ਮੈਂ ਮੇਕੇ ਜਾਂਦਾ ਜਾਣਾ ਸੂਲੇ ਮੈਂ ਮੇਕੇ ਜਾਂਣਾ ਉਹਨਾਂ ਲਈ ਫੇਰ ਮੈਂ ਨਾਮ ਨੂੰ ਬਹੁਤ ਜ਼ਿਆਦਾ ਪ੍ਰੇਮ ਕਰਦਾ ਹੈ ਜੀ ਇਲਾਕੇ ਦੇ ਵਿੱਚ ਤੁਸੀਂ ਜਿਵੇਂ ਮਾਮਲਾ ਦਰਜ ਹੋਇਆ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ ਤਾਂ ਤੁਸੀਂ ਵੀ ਖੁਦ ਆਪਣੇ ਤੌਰ ਤੇ ਲੱਭਣ ਦੀ ਕੋਸ਼ਿਸ਼ ਕਰ ਰਹੇ ਹੋ ਨਾਲ ਪੂਰੇ ਕਰ ਰਹੇ ਅਸੀਂ ਬਹੁਤ ਸਾਰੇ ਹਨ ਮੋਲ ਆਪਣੀ ਕੋਈ ਸਮਝ ਨਹੀਂ ਆ ਰਹੀ ਬਹੁਤ ਲੱਭਿਆ ਸਾਨੂੰ ਨਹੀਂ ਮਿਲਿਆ ਕਰੀ ਕਿ ਮੈਂ ਆਪਣੇ ਬਾਬਲੇ ਭੋਲੇ ਉਹਨੇ ਉਹਦਾ ਘੇ ਫੜਦੇ ਬਿਲਕੁਲ ਜੀ ਤੁਸੀਂ ਕੀ ਅਪੀਲ ਕਰਨਾ ਚਾਹੋਗੇ ਅਸੀਂ ਵੀ ਕੋਸ਼ਿਸ਼ ਕਰਾਂਗੇ ਕਿ ਤੁਹਾਡਾ ਬੱਚਾ ਸਾਡੀ ਜਿਹੜੀ ਵੀਡੀਓ ਵੱਧ ਤੋਂ ਲੋਕ ਵੇਖਣ ਔਰ ਤੁਹਾਡਾ ਬੱਚਾ ਜਿੱਥੇ ਕਿਤੇ ਵੇਖਦਾ ਹੋਵੇ ਜਾਂ ਕਿਸੇ ਨੂੰ ਤੁਹਾਡੇ ਬੱਚੇ ਬਾਰੇ ਪਤਾ ਹੋਵੇ ਤੁਹਾਨੂੰ ਜਰੂਰ ਜਾਣਕਾਰੀ ਦੇਵੇ ਕੀ ਕਹਿਣਾ ਚਾਹੋ ਅਸੀਂ ਇਹ ਕਹਿਣਾ ਚਾਹੁੰਦੇ ਆ ਕਿ ਜਿੱਥੇ ਵੀ ਸਾਡੇ ਬੱਚੇ ਦੀ ਇਨਫੋਰਮੇਸ਼ਨ ਕੋਈ ਮਿਲਦੀ ਆ ਜਾਂ ਸਾਨੂੰ ਸਾਡੇ ਨਾਲ ਤਲਾਹ ਕੀਤੀ ਜਾਵੇ ਤੇ ਅਸੀਂ ਉਹਦਾ ਵੱਧ ਤੋਂ ਵੱਧ ਉਹਦਾ ਮਾਣ ਤਾਨ ਕਰਾਂਗੇ ਜੋ ਵੀ ਹੋਗਾ ਉਹਨੂੰ ਇਨਾਮ ਦਿੱਤਾ ਵੱਡਾ ਉਹਨੂੰ ਨਾਮ ਦਿੱਤਾ ਜਾਏਗਾ ਹਾਂਜੀ ਸੋ ਪੁਲਿਸ ਵੱਲੋਂ ਵੀ ਇਹ ਮਾਮਲਾ ਜਿਹੜਾ ਕਿ ਦਰਜ ਕਰ ਲਿਆ ਗਿਆ ਹੈ ਹਰ ਤਰੀਕੇ ਨਾਲ ਸਾਹਿਲਪ੍ਰੀਤ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪਿੰਡ ਵਾਸੀ ਰਿਸ਼ਤੇਦਾਰ ਭੈਣ ਭਰਾ ਹਰ ਕੋਈ ਉਸ ਨੂੰ ਲੱਭਣ ਦੀ ਕੋਸ਼ਿਸ਼ ਕਰ ਰਿਹਾ ਹੈ ਪਿਛਲੇ ਇੱਕ ਹਫਤੇ ਤੋਂ ਸਾਹਿਲਪ੍ਰੀਤ ਲਾਪਤਾ ਹੈ ਔਰ ਪੁਲਿਸ ਵੱਲੋਂ ਆਪਣੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਸੀਸੀਟੀਵੀ ਖੰਗਾਲੇ ਜਾ ਰਹੇ ਨੇ ਸੋ ਪਰਿਵਾਰ ਦੇ ਵਿੱਚ ਕਾਫੀ ਚਿੰਤਾ ਦਾ ਮਾਹੌਲ ਹੈ ਪਰਿਵਾਰ ਸਦਮੇ ਦੇ ਵਿੱਚ ਹੈ ਔਰ ਪਰਿਵਾਰ ਇਹੀ ਅਰਦਾਸ ਕਰ ਰਿਹਾ ਹੈ ਕਿ ਉਹਨਾਂ ਦਾ ਜਿਹੜਾ ਪੁੱਤ ਹੈ ਉਹਨਾਂ ਦੇ ਘਰ ਦਾ ਪਰਿਵਾਰ ਦਾ ਪੁੱਤਰ ਹੈ ਸਾਹਿਲ ਪ੍ਰੀਤ ਉਹ ਜਲਦੀ ਤੋਂ ਜਲਦੀ ਘਰ ਵਾਪਸ ਆ ਜਾਵੇ ਸੋ ਅਸੀਂ ਵੀ ਆਧੈਨਿਕ ਸਵੇਰਾ ਟੀਮ ਵੀ ਇਹੀ ਅਰਦਾਸ ਕਰਾਂਗੇ ਕਿ ਇਹਨਾਂ ਦਾ ਬੱਚਾ ਛੇਤੀ ਹੀ ਮਿਲ ਜਾਵੇ ਜੇਕਰ ਇਹ ਵੀਡੀਓ ਕੋਈ ਦੇਖ ਰਿਹਾ ਹੈ ਤਾਂ ਸਾਹਿਲਪ੍ਰੀਤ ਦੇਖ ਰਿਹਾ ਜਾਂ ਉਸ ਨੂੰ ਜਾਣਨ ਵਾਲੇ ਜਾਂ ਉਸ ਨੂੰ ਦੇਖਣ ਵਾਲੇ ਕੋਈ ਦੇਖ ਰਿਹਾ ਜਿਸ ਨੂੰ ਸਾਹਿਲਪ੍ਰੀਤ ਮਿਲਿਆ ਹੋਵੇ ਤਾਂ ਇਸ ਪਰਿਵਾਰ ਨਾਲ ਜ਼ਰੂਰ ਸੰਪਰਕ ਕੀਤਾ ਜਾਵੇ ਤਾਂ ਜੋ ਇਹਨਾਂ ਦਾ ਪੋਤੇ ਸਾਹਿਲਪ੍ਰੀਤ ਉਹ ਆਪਣੇ ਘਰ ਵਾਪਸ ਆ ਸਕੇ ਤੇ ਆਪਣੇ ਪਰਿਵਾਰ ਦੇ ਵਿੱਚ ਉਸੇ ਤਰ੍ਹਾਂ ਹੀ ਵਾਪਸ ਜਿਵੇਂ ਹੱਸਦਾ ਖੇਡਦਾ ਵਸਦਾ ਪਰਿਵਾਰ ਹੈ ਇਸੇ ਤਰ੍ਹਾਂ ਹੀ ਰਾਜੀ ਖੁਸ਼ੀ ਹੈ ਪਰਿਵਾਰ ਦੇ ਵਿੱਚ ਸਲਾਮਤੀ ਵਾਪਸ ਆਵੇ। ਦਨਕ ਸਵੇਰਾ ਤੋਂ ਗੁਰਪ੍ਰੀਤ ਸਿੰਘ ਅੰਮ੍ਰਿਤਸਰ। ਇਸ ਵਕਤ ਅਸੀਂ ਅੰਮ੍ਰਿਤਸਰ ਦੇ ਜੰਡਿਆਲਾ ਨਜ਼ਦੀਕ ਪਿੰਡ ਬੰਡਾਲਾ ਗੁੰਨੋਵਾਲ ਹਵੇਲੀਆਂ ਵਿਖੇ ਪਹੁੰਚੇ ਆ ਜਿੱਥੇ ਕਿ ਇੱਕ ਪਰਿਵਾਰ ਦਾ ਲੜਕਾ ਉਮਰ ਉਦੀ 17 ਸਾਲ ਸਾਹਿਲਪ੍ਰੀਤ ਉਸਦਾ ਨਾਮ ਔਰ ਖਡੂਰ ਸਾਹਿਬ ਵਿਖੇ ਉਹ ਸਕੂਲ ਵਿੱਚ ਪੜਦਾ ਸੀ ਸੋ ਸਕੂਲ ਦੇ ਨਿਯਮ ਅਨੁਸਾਰ ਸਕੂਲ ਵਿੱਚ ਫੋਨ ਅਲਾਉਡ ਨਹੀਂ ਸੀ ਪਰ ਉਹ ਲੜਕਾ ਪੇਪਰ ਦੌਰਾਨ ਫੋਨ ਲੈ ਕੇ ਜਾਂਦਾ ਹੈ ਜਦੋਂ ਅਧਿਆਪਕ ਵੱਲੋਂ ਉਸ ਨੂੰ ਫੋਨ ਸਮੇਤ ਫੜਿਆ ਜਾਂਦਾ ਹੈ ਤਾਂ ਪਰਿਵਾਰ ਨੂੰ ਫੋਨ ਦੀ ਸੂਚਨਾ ਦਿੱਤੀ ਜਾਂਦੀ ਹੈ ਕਿ ਤੁਹਾਡੇ ਬੱਚੇ ਕੋਲੋਂ ਫੋਨ ਫੜਿਆ ਗਿਆ ਹੈ ਉਸ ਤੋਂ ਬਾਅਦ ਜਦੋਂ ਸਕੂਲੋਂ ਛੁੱਟੀ ਹੁੰਦੀ ਹੈ ਤਾਂ ਸਾਹਿਲ ਪ੍ਰੀਤ ਘਰ ਨਹੀਂ ਪਰਦਾ ਔਰ ਪਰਿਵਾਰ ਵੱਲੋਂ ਉਸ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਗਈ ਹੈ ਸੋ ਪਰਿਵਾਰ ਸਾਹਿਲ ਪ੍ਰੀਤ ਨੂੰ ਲੈ ਕੇ ਕਾਫੀ ਚਿੰਤਾ ਦੇ ਵਿੱਚ ਹੈ ਕਿਉਂਕਿ ਅਜ ਤੱਕ तकरीबन 1 ਹਫਤਾ ਹੋ ਗਿਆ ਹੈ ਔਰ ਅਜੇ ਤੱਕ ਸਾਹਿਲ ਪ੍ਰੀਤ ਦਾ ਕੁਝ ਵੀ ਨਹੀਂ ਪਤਾ ਲੱਗਿਆ ਪੁਲਿਸ ਨੂੰ ਵੀ ਦਰਖਾਸਤ ਦਿੱਤੀ ਗਈ ਹੈ ਸੋ ਪੂਰੀ ਜਾਣਕਾਰੀ ਲਈ ਅਸੀਂ ਉਸ ਪਰਿਵਾਰ ਕੋਲ ਪਹੁੰਚੇ ਹਾਂ ਕਿਉਂਕਿ ਪਰਿਵਾਰ ਕਾਫੀ ਸਮੇਂ ਤੋਂ ਸਦਮੇ ਦੇ ਵਿੱਚ ਹੈ ਕਿਉਂਕਿ ਕਿ ਛੋਟਾ ਜਿਹਾ ਬੱਚਾ ਹੈ ਉਮਰ 17 ਸਾਲ ਹੈ ਔਰ ਜਿਹੜਾ ਕਿ ਅਜੇ ਪਹਿਲੀ ਵਾਰ ਹੀ ਸ਼ਾਇਦ ਉਸਨੇ ਫੋਨ ਫੜਿਆ ਸੀ ਔਰ ਜਦੋਂ ਸਕੂਲ ਲੈ ਜਾਂਦਾ ਪੁਲੇਖੇ ਨਾਲ ਕਹਿ ਲੋ ਲੈ ਜਾਂਦਾ ਤਾਂ ਉਸ ਤੋਂ ਬਾਅਦ ਸ਼ਾਇਦ ਉਹ ਡਰ ਗਿਆ ਜਾਂ ਸਹਿਮ ਗਿਆ ਕੋਈ ਨਾ ਕੋਈ ਗੱਲ ਹੋਈ ਆ ਔਰ ਘਰ ਨਹੀਂ ਪਰਦਾ ਸੋ ਉਹਨਾਂ ਦੇ ਘਰ ਦੇ ਫੈਮਿਲੀ ਮੈਂਬਰ ਮੌਜੂਦ ਨੇ ਗੱਲਬਾਤ ਕਰਦਿਆਂ ਫਿਰ ਕੀ ਨਾਮ ਮਤਲਬ ਲਖਵਿੰਦਰ ਸਿੰਘ ਮੇਰਾ ਨਾਮ ਜੀ ਮੇਰਾ ਬੇਟਾ ਸਾਇਲਪ੍ਰੀਤ ਸਿੰਘ ਜੋ ਕਿ ਖਡੂਰ ਸਾਹਿਬ ਨਿਸ਼ਾਨੇ ਸਿੱਖੀ ਸਕੂਲ ਚ ਪੜਦਾ ਸੀਗਾ ਜਿੱਦਾਂ ਤੁਸੀਂ ਦੱਸਿਆ ਕਿ ਸੇਮ ਉਹ ਫੋਨ ਲਾਊਡ ਨਹੀਂ ਆ ਸਕੂਲ ਦੇ ਵਿੱਚ ਲੇਕਿਨ ਉਹ ਫੋਨ ਲੈ ਕੇ ਗਿਆ ਜਿਵੇਂ ਟੀਚਰ ਨੇ ਉਹਦਾ ਫੋਨ ਜਮ੍ਹਾਂ ਕਰਕੇ ਪ੍ਰਿੰਸੀਪਲ ਕੋਲ ਨੂੰ ਦੇ ਦਿੱਤਾ ਔਰ ਸਾਨੂੰ ਨਾਲ ਦੇ ਨਾਲ ਹੀ ਇਨਫੋਰਮੇਸ਼ਨ ਦੇ ਦਿੱਤੀ ਕਾਲ ਕਰਕੇ ਕਿ ਤੁਸੀਂ ਆਪਣੇ ਬੱਚੇ ਦਾ ਫੋਨ ਲੈ ਜਾਓ ਇਸ ਤੋਂ ਬਾਅਦ ਉਹ ਛੁੱਟੀ ਹੋ ਜਾਂਦੀ ਹੈ ਲੇਕਿਨ ਉਹ ਛੁੱਟੀ ਦੇ ਬਾਅਦ ਮਤਲਬ ਘਰੇ ਨਹੀਂ ਆਉਂਦਾ ਅੱਜ ਮਤਲਬ 23 ਤਰੀਕ ਦਾ ਗੁੰਮ ਆ ਅਸੀਂ ਗੁੰਮਸ਼ਦਾ ਦੀ ਰਿਪੋਰਟ ਵੀ ਦੇ ਰੱਖੀ ਆ ਲੇਕਿਨ ਅਜੇ ਤੱਕ ਕੋਈ ਸੁਣਵਾਈ ਨਹੀਂ ਹੋਈ ਜੇਕਰ ਸਾਹਿਲ ਪ੍ਰੀਤ ਦੀ ਗੱਲ ਕਰੀਏ ਤਾਂ ਹਰ ਰੋਜ਼ ਰੋਜ਼ਾਨਾ ਉਹ ਸਕੂਲ ਜਾਂਦਾ ਸੀ ਤੇ ਕਿੰਨੇ ਵਜੇ ਘਰ ਵਾਪਸ ਆ ਜਾਂਦਾ ਸੀ ਤੇ ਉਸ ਦਿਨ ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਤੁਹਾਡਾ ਬੱਚਾ ਕਾਫੀ ਲੇਟ ਹੋ ਗਿਆ ਅਜ ਤੱਕ ਘਰ ਨਹੀਂ ਪਹੁੰਚਿਆ ਉਹ ਜਦੋਂ ਵੀ ਮਤਲਬ ਸਕੂਲ ਜਾਂਦਾ ਸੀਗਾ ਉਹਦਾ ਮਤਲਬ ਪੌਣੇ 1 ਵਜੇ ਟਾਈਮ ਸੀਗਾ ਪਰਮਾਨੈਂਟ ਇਹ ਤਾਂ ਛੁੱਟੀ ਉਹਨੂੰ ਸਵਾ 12 ਵੇ ਛੁੱਟੀ ਹੁੰਦੀ ਹੈ ਪੌਣੇ 1 ਵਜੇ ਆ ਜਾਂਦਾ ਸੀ ਉਸ ਦਿਨ ਅਸੀਂ 1 ਵਜੇ ਤੱਕ 1:30 ਵਜੇ ਤੱਕ ਉਹਦੀ ਵੇਟ ਕੀਤੀ ਫਿਰ ਆਪਾਂ 2:30 ਵਜੇ ਉਹਨੂੰ ਲੱਭਣਾ ਸ਼ੁਰੂ ਕੀਤਾ ਜਦੋਂ ਆਪਾਂ 2:30 ਵਜੇ ਲੱਭਣਾ ਸ਼ੁਰੂ ਕੀਤਾ ਤਾਂ ਫਿਰ ਸਾਨੂੰ ਸਾਡੇ ਇਥੋਂ 500 ਕਿਲੋ 500 ਮੀਟਰ ਦੂਰੀ ਤੇ ਏਜੰਸੀਆਂ ਵਾਲੀ ਦੁਕਾਨ ਆ ਉੱਥੇ ਸਕੂਟਰੀ ਖੜੀ ਮਿਲੀ ਮੋਪੜ ਜਿਹੜੀ ਤੇ ਜਾਂਦਾ ਸੀ ਇਰੋ ਦਾ ਪਾਸੇ ਸੀਸੀਟੀਵੀ ਕਢਾਇਆ ਤੇ ਉਸ ਤੋਂ ਪਤਾ ਚੱਲਿਆ ਵੀ ਉਹ ਸੀਸੀਟੀਵੀ ਬਾਈਕ ਖੜੀ ਕਰਕੇ ਆਪਣੀ ਸਕੂਟੀ ਤੇ ਉਥੋਂ ਵਾਪਸ ਹੋ ਜਾਂਦਾ ਹੈ ਉਸ ਤੋਂ ਬਾਅਦ ਨਹੀਂ ਪਤਾ ਲੱਗਿਆ ਕੁਝ ਵੀ ਉਸ ਤੋਂ ਬਾਅਦ ਤੁਹਾਨੂੰ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਸੀਸੀਟੀਵੀ ਮਿਲੀ ਹੈ ਮੋਪਡ ਮਿਲੀ ਹੈ ਕੀ ਲੱਗਦਾ ਸੀ ਮਨ ਦੇ ਵਿੱਚ ਕਿਹੜਾ ਖਿਆਲ ਆਇਆ ਕਿ ਕੀ ਹੋ ਸਕਦਾ ਬੱਚਾ ਡਰ ਗਿਆ ਸਹਿਮ ਗਿਆ ਜਾਂ ਕਿਸੇ ਨੇ ਉਹਦੇ ਨਾਲ ਕੋਈ ਅਨਹੋਣੀ ਘਟਨਾ ਘਟੀ ਹੋਵੇ ਉਸ ਨੂੰ ਕੋਈ ਲੱਗ ਗਿਆ ਹੋਵੇ ਔਰ ਜੇ ਦੂਜੇ ਪਾਸੇ ਦੇਖਿਆ ਜਾਵੇ ਤਾਂ ਉਸ ਦੇ ਜਿਹੜੇ ਦੋਸਤ ਹੀ ਯਾਰ ਦੋਸਤ ਸੀ ਉਹਨਾਂ ਨਾਲ ਤੁਹਾਡੀ ਗੱਲਬਾਤ ਹੋਈ ਹੈ ਯਾਰ ਦੋਸਤਾਂ ਨਾਲ ਵੀ ਗੱਲਬਾਤ ਹੋਈ ਆ ਲੇਕਿਨ ਉਹ ਵੀ ਕਹਿੰਦੇ ਵੀ ਇੱਥੋਂ ਠੀਕ ਠਾਕ ਗਿਆ ਲੇਕਿਨ ਸਾਨੂੰ ਮਤਲਬ ਹੁਣ ਤੇ ਸਾਡੇ ਵਾਸਤੇ ਮਤਲਬ ਕੁਝ ਸਮਝ ਨਹੀਂ ਲੱਗ ਰਿਹਾ ਵੀ ਉਹਦੇ ਨਾਲ ਕੀ ਵਾਪਰਿਆ ਕਿਉਂਕਿ ਦਿਨ ਬਹੁਤ ਜ਼ਿਆਦਾ ਹੋ ਗਿਆ 23 ਤਰੀਕ ਦਾ ਉਹ ਗਿਆ ਹੈ ਤੇ ਹੁਣ ਮਤਲਬ ਆਜ ਇੱਕ ਵੀਕ ਹੋਣ ਵਾਲਾ ਹੋ ਗਿਆ ਜੀ ਅਸੀਂ ਪੁਲਿਸ ਨੂੰ ਵੀ ਮਿਲੇ ਆ ਮਤਲਬ ਕੋਈ ਅਜੇ ਤੱਕ ਹੱਲ ਨਹੀਂ ਹੋਇਆ ਤੁਹਾਡਾ ਬੱਚਾ 17 ਸਾਲਾਂ ਦਾ ਔਰ ਬੜਾ ਔਖਾ ਹੋ ਜਾਂਦਾ ਮਾਪਿਓ ਵਾਸਤੇ ਫੈਮਿਲੀ ਵਾਸਤੇ ਬੱਚੇ ਵਾਸਤੇ ਤੁਹਾਡੇ ਜਿਹੜੇ ਇਲਾਕੇ ਦੇ ਲੋਕ ਨੇ ਆਲੇ ਦੁਆਲੇ ਉਹਨਾਂ ਨੇ ਤੁਹਾਡੀ ਕੋਈ ਮਦਦ ਲਈ ਨਾਲ ਆਏ ਤੁਰੇ ਤੁਹਾਡੇ ਨਾਲ ਹਾਂਜੀ ਇਲਾਕੇ ਸਾਡੇ ਇਲਾਕੇ ਦੇ ਪੂਰੇ ਲੋਕ ਮਤਲਬ ਸਾਡੇ ਨਾਲ ਹੀ ਜਾਂ ਜਿੱਥੇ ਵੀ ਅਸੀਂ ਆਪਾਂ ਜਾਣ ਆਏ ਥਾਣੇ ਜਾਣ ਆਏ ਕਿਤੇ ਜਾਣਾ ਸਾਰੇ ਲੋਕ ਨਾਲ ਮਤਲਬ ਚੱਲ ਰਹੇ ਆ ਲੇਕਿਨ ਹੁਣ ਮੇਨ ਕਾਰਵਾਈ ਪੁਲਿਸ ਦੀ ਆਪਾਂ ਮੰਗ ਕਰਦੇ ਆ ਕਿ ਪੁਲਿਸ ਇਨਵੈਸਟੀਗੇਸ਼ਨ ਕਰੇ ਸਾਡਾ ਬੱਚੇ ਨੂੰ ਮਤਲਬ ਜਲਦ ਤੋਂ ਜਲਦੀ ਉਹਦੀ ਪਾਲ ਕੀਤੀ ਜਾਵੇ ਤੁਸੀਂ ਗੋਮਛਦਗੀ ਦੇ ਜਿਹੜੀ ਮਾਮਲਾ ਦਰਜ ਕਰਵਾਇਆ ਉਹਨਾਂ ਦੇ ਵੱਲੋਂ ਪੁਲਿਸ ਵੱਲੋਂ ਕੀ ਕਿਹਾ ਜਾ ਰਿਹਾ ਹੈ ਕਿ ਕਿ ਹੁਣ ਤੱਕ ਕਿਹੜੀ ਕਾਰਵਾਈ ਉਹਨਾਂ ਦੇ ਵੱਲੋਂ ਕੀਤੀ ਗਈ ਹੈ ਪੁਲਿਸ ਇਹ ਕਰ ਪੁਲਿਸ ਪੁੱਛ ਰਹੀ ਹੈ ਕਿ ਤੁਹਾਡਾ ਕਿਸੇ ਨਾਲ ਕੋਈ ਲਾਕ ਡਾਟ ਹੈ ਜਾਂ ਤੁਹਾਨੂੰ ਕਿਸੇ ਦਾ ਕੋਈ ਡਾਊਟ ਹੈ ਨਾ ਸਾਡਾ ਕਿਸੇ ਨਾਲ ਵੈਰ ਵਿਰੋਧ ਹੈ ਨਾ ਹੀ ਸਾਨੂੰ ਕਿਸੇ ਉੱਤੇ ਕੋਈ ਡਾਊਟ ਆ ਲੇਕਿਨ ਪੁਲਿਸ ਆਪਣੇ ਲੈਵਲ ਤੇ ਜਾਂਚ ਕਰੇ ਪੁਲਿਸ ਉਲਟਾ ਸਾਨੂੰ ਕਹਿੰਦੀ ਕਿ ਤੁਸੀਂ ਦੱਸੋ ਵੀ ਤੁਹਾਡੀ ਕਿਸੇ ਨਾਲ ਕੋਈ ਲਾਕ ਡਾਟ ਹੋਵੇ ਕਿਹਦਾ ਨਾਮ ਲੈ ਲੀਏ ਸਾਨੂੰ ਸਾਡੇ ਨਾਲ ਕਿਸੇ ਨਾਲ ਹੈ ਹੀ ਕੁਝ ਨਹੀਂ ਮੈਂ ਖੁਦ ਜੌਬ ਕਰਦਾ ਹਾਂ ਆਪਣਾ ਮਤਲਬ ਮੈਕਸਿਮਮ ਸਾਲ ਦੇ ਵਿੱਚੋਂ ਮੈਂ ਕਾਫੀ ਦਿਨ ਤੇ ਜੌਬ ਤੇ ਰਹਿਣਾ ਆ। ਸੋ ਸਕੂਲ ਪ੍ਰਬੰਧਕਾਂ ਦੇ ਨਾਲ ਤੁਹਾਡੀ ਕੋਈ ਗੱਲਬਾਤ ਹੋਈ ਹੈ ਕਿਉਂਕਿ ਸਕੂਲ ਦੇ ਵਿੱਚ ਜਿਆਦਾਤਰ ਬੱਚਾ ਜਿਹੜਾ ਕਿ ਸਕੂਲ ਦੇ ਵਿੱਚ ਸਮਾਂ ਗੁਜ਼ਾਰਦਾ ਹੈ ਉਹਦਾ ਫਰੈਂਡ ਸਰਕਲ ਹੋਵੇ ਜਾਂ ਟੀਚਰ ਨਾਲ ਕਿਵੇਂ ਦਾ ਸੀ ਰਿਲੇਸ਼ਨਸ ਕਿ ਟੀਚਰ ਨੇ ਹੀ ਉਸਦਾ ਫੋਨ ਜਿਹੜਾ ਲਿਆ ਸੀ ਕੁਝ ਦੱਸਿਆ ਉਹਨਾਂ ਨੇ? ਟੀਚਰ ਨਾਲ ਗੱਲਬਾਤ ਹੋਈ ਹੈ ਟੀਚਰ ਸਾਡੇ ਘਰ ਤੱਕ ਵੀ ਆਏ ਆ। ਮਤਲਬ ਸਕੂਲ ਦਾ ਸਟਾਫ ਬਹੁਤ ਵਧੀਆ ਸਟਾਫ ਹੈ ਉਹਨਾਂ ਨੇ ਸਾਡੇ ਨਾਲ ਬਹੁਤ ਸੋਹਣਾ ਕੋਆਪਰੇਟ ਕਰ ਰਹੇ ਹੁਣ ਤੱਕ ਵੀ। ਉਹ ਵੀ ਕਹਿੰਦੇ ਆ ਕਿ ਇਨਵੈਸਟੀਗੇਸ਼ਨ ਕਰਾਓ ਜਿੱਥੇ ਵੀ ਕੋਈ ਸਾਡੀ ਜੋ ਹੈਲਪ ਪਿਆ ਜਾਂ ਸਾ ਸਾਡੇ ਨਾਲ ਖੜੇ ਆ ਬਿਲਕੁਲ ਜੀ ਸੋ ਸਾਹਿਲ ਪ੍ਰੇਦ ਦਾ ਪਰਿਵਾਰ ਜਰੂਰ ਸਦਮੇ ਦੇ ਪਿਤਾ ਦੀਆਂ ਅੱਖਾਂ ਦੱਸਦੀਆਂ ਨੇ ਕਿ ਕਿੰਨਾ ਦਰਦ ਹੈ ਹੋਰ ਦੁੱਖ ਹੈ ਕਿਉਂਕਿ ਬੱਚਾ ਅਜੇ ਤੱਕ ਨਹੀਂ ਲੱਭਿਆ ਹੋਰ ਛੋਟੀ ਉਮਰ ਹੀ ਉਸ ਨੂੰ ਜਿਵੇਂ ਪਾਲਿਆ ਵੱਡਾ ਹੋਇਆ ਸਕੂਲ ਜਾਂਦਾ ਸੀ ਬੜੀ ਖੁਸ਼ੀ ਹੁੰਦੀ ਜਦੋਂ ਘਰ ਆ ਕੇ ਮਿਲਦਾ ਸੀ ਤਾਂ ਬੜਾ ਦੁੱਖ ਦੀ ਦੁੱਖ ਦਾ ਸਮਾਂ ਹੈ ਸੋ ਉਹਨਾਂ ਦੇ ਸਾਹਿਲ ਪ੍ਰੇਦ ਦਾਦਾ ਜੀ ਮੌਜੂਦ ਨੇ ਉਹਨਾਂ ਵੀ ਗੱਲ ਕਰਦੇ ਆ ਉਤਰਾ ਸੀ ਤੁਹਾਡਾ ਹਰ ਰੋਜ਼ ਬੜੇ ਚਾਵਾ ਪਿਆਰ ਨਾਲ ਪਿਆਰ ਕਰੀਦਾ ਸੀ ਤਾਂ ਅੱਜ ਤੱਕ ਨਹੀਂ ਜਿਹੜਾ ਮਿਲੇ ਕੀ ਕਹਿਣਾ ਚਾਹੂੰ ਮੈਂ ਇਹੋ ਕਹਿਣਾ ਜੀ ਤੂੰ ਛੱਲੀ ਜਾਲੀ ਪੁੱਤਾਂ ਨੂੰ ਫਿਰ ਬੋਰ ਦੇਵੀਂ ਬੱਚਾ ਲੱਭ ਜਾਵੇ ਸਾਡਾ ਮੈਂ ਇਹੋ ਕਹਿਣਾ ਚਾਹੁੰਦਾ ਖੇਤੀ ਖੇਤੀ ਮਰ ਜਾਈਂ ਜਮਣ ਦੇ ਨਾਲ ਸाहिल ਪ੍ਰੀਤ ਦਾ ਕਿਵੇਂ ਦਾ ਪਿਆਰ ਸੀ ਕਿਵੇਂ ਹੱਸਦੇ ਖੇਡਦੇ ਕਿਵੇਂ ਸੀ ਬਹੁਤ ਵਈਆ ਰੋਜ਼ ਜਾਨਾ ਮੈਂ ਮੇਕੇ ਜਾਂਦਾ ਜਾਨਾ ਸੂਲੇ ਮੈਂ ਮੇਕੇ ਜਾਂਣਾ ਉਹਨਾਂ ਲਈ ਫੇਰ ਮੈਨਾਂ ਨੂੰ ਬਹੁਤ ਜ਼ਿਆਦਾ ਪ੍ਰੇਮ ਕਰਦਾ ਹੈ ਬਈ ਇਲਾਕੇ ਦੇ ਵਿੱਚ ਤੁਸੀਂ ਜਿਵੇਂ ਮਾਮਲਾ ਦਰਜ ਹੋਇਆ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ ਤਾਂ ਤੁਸੀਂ ਵੀ ਖੁਦ ਆਪਣੇ ਤੌਰ ਤੇ ਲੱਭਣ ਦੀ ਕੋਸ਼ਿਸ਼ ਕਰ ਰਹੇ ਹੋ ਨਾਲ ਬੂਰੇ ਕਰ ਰਹੇ ਅਸੀਂ ਬਹੁਤ ਸਾਰੇ ਗਰੇ ਆਂ ਮੋਲ ਆਪਣੀ ਕੋਈ ਸਮਝ ਨਹੀਂ ਆ ਰਹੀ ਕਿ ਬਹੁਤ ਲੱਭਿਆ ਸਾਨੂੰ ਨਹੀਂ ਮਿਲਿਆ ਕਰੇ ਕਿ ਮੈਂ ਆਪਣੇ ਦਾਅਵੇ ਬੋਲ ਰਹੇ ਹਾਂ ਉਹਨੇ ਉਹਨਾਂ ਦਾ ਘੇ ਫੜਦੇ ਬਿਲਕੁਲ ਜੀ ਤੁਸੀਂ ਕੀ ਅਪੀਲ ਕਰਨਾ ਚਾਹੋਗੇ ਅਸੀਂ ਵੀ ਕੋਸ਼ਿਸ਼ ਕਰਾਂਗੇ ਕਿ ਤੁਹਾਡਾ ਬੱਚਾ ਸਾਡੀ ਜਿਹੜੀ ਵੀਡੀਓ ਵੱਧ ਤੋਂ ਲੋਕ ਵੇਖਣ ਔਰ ਤੁਹਾਡਾ ਬੱਚਾ ਜਿੱਥੇ ਕਿਤੇ ਵੇਖਦਾ ਹੋਵੇ ਜਾਂ ਕਿਸੇ ਨੂੰ ਤੁਹਾਡੇ ਬੱਚੇ ਬਾਰੇ ਪਤਾ ਹੋਵੇ ਤੁਹਾਨੂੰ ਜ਼ਰੂਰ ਜਾਣਕਾਰੀ ਦੇਵੇ ਕੀ ਕਹਿਣਾ ਚਾਹੋ ਅਸੀਂ ਇਹ ਕਹਿਣਾ ਚਾਹੁੰਦੇ ਆ ਕਿ ਜਿੱਥੇ ਵੀ ਸਾਡੇ ਬੱਚੇ ਦੀ ਇਨਫੋਰਮੇਸ਼ਨ ਕੋਈ ਮਿਲਦੀ ਆ ਜਾਂ ਸਾਨੂੰ ਸਾਡੇ ਨਾਲ ਤਲਾਹ ਕੀਤੀ ਜਾਵੇ ਤੇ ਅਸੀਂ ਉਹਦਾ ਵੱਧ ਤੋਂ ਵੱਧ ਉਹਦਾ ਮਾਣ ਤਾਨ ਕਰਾਂਗੇ ਜੋ ਵੀ ਹੋਗਾ ਉਹਨੂੰ ਇਨਾਮ ਦਿੱਤਾ ਵੱਡਾ ਉਹਨੂੰ ਨਾਮ ਦਿੱਤਾ ਜਾਏਗਾ ਹਾਂਜੀ ਸੋ ਪੁਲਿਸ ਵੱਲੋਂ ਵੀ ਇਹ ਮਾਮਲਾ ਜਿਹੜਾ ਕਿ ਦਰਜ ਕਰ ਲਿਆ ਗਿਆ ਹੈ ਹਰ ਤਰੀਕੇ ਨਾਲ ਸਾਹਿਲ ਪ੍ਰੀਤ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪਿੰਡ ਵਾਸੀ ਰਿਸ਼ਤੇਦਾਰ ਭੈਣ ਭਰਾ ਹਰ ਕੋਈ ਉਸ ਨੂੰ ਲੱਭਣ ਦੀ ਕੋਸ਼ਿਸ਼ ਕਰ ਰਿਹਾ ਹੈ ਪਿਛਲੇ ਇੱਕ ਹਫਤੇ ਤੋਂ ਸਾਹਿਲ ਪ੍ਰੀਤ ਲਾਪਤਾ ਹੈ ਔਰ ਪੁਲਿਸ ਵੱਲੋਂ ਆਪਣੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਸੀਸੀਟੀਵੀ ਖੰਗਾਲੇ ਜਾ ਰਹੇ ਨੇ ਸੋ ਪਰਿਵਾਰ ਦੇ ਵਿੱਚ ਕਾਫੀ ਚਿੰਤਾ ਦਾ ਮਾਹੌਲ ਹੈ ਪਰਿਵਾਰ ਸਦਮੇ ਦੇ ਵਿੱਚ ਹੈ ਔਰ ਪਰਿਵਾਰ ਇਹੀ ਅਰਦਾਸ ਕਰ ਰਿਹਾ ਹੈ ਕਿ ਉਹਨਾਂ ਦਾ ਜਿਹੜਾ ਪੁੱਤ ਹੈ ਉਹਨਾਂ ਦੇ ਘਰ ਦਾ ਪਰਿਵਾਰ ਦਾ ਪੁੱਤਰ ਹੈ ਸਾਹਿਲ ਪ੍ਰੀਤ ਉਹ ਜਲਦੀ ਤੋਂ ਜਲਦੀ ਘਰ ਵਾਪਸ ਆ ਜਾਵੇ ਸੋ ਅਸੀਂ ਵੀ ਆਧੈਨਿਕ ਸਵੇਰਾ ਟੀਮ ਵੀ ਇਹੀ ਅਰਦਾਸ ਕਰਾਂਗੇ ਕਿ ਇਹਨਾਂ ਦਾ ਬੱਚਾ ਛੇਤੀ ਹੀ ਮਿਲ ਜਾਵੇ ਜੇਕਰ ਇਹ ਵੀਡੀਓ ਕੋਈ ਦੇਖ ਰਿਹਾ ਹੈ ਤਾਂ ਸਾਹਿਲਪ੍ਰੀਤ ਵੇਖ ਰਿਹਾ ਜਾਂ ਉਸ ਨੂੰ ਜਾਣਨ ਵਾਲੇ ਜਾਂ ਉਸ ਨੂੰ ਦੇਖਣ ਵਾਲੇ ਕੋਈ ਦੇਖ ਰਿਹਾ ਜਿਸ ਨੂੰ ਸਾਹਿਲਪ੍ਰੀਤ ਮਿਲਿਆ ਹੋਵੇ ਤਾਂ ਇਸ ਪਰਿਵਾਰ ਨਾਲ ਜ਼ਰੂਰ ਸੰਪਰਕ ਕੀਤਾ ਜਾਵੇ ਤਾਂ ਜੋ ਇਹਨਾਂ ਦਾ ਪੋਤੇ ਸਾਹਿਲਪ੍ਰੀਤ ਉਹ ਆਪਣੇ ਘਰ ਵਾਪਸ ਆ ਸਕੇ ਤੇ ਆਪਣੇ ਪਰਿਵਾਰ ਦੇ ਵਿੱਚ ਉਸੇ ਤਰ੍ਹਾਂ ਹੀ ਵਾਪਸ ਜਿਵੇਂ ਹੱਸਦਾ ਖੇਡਦਾ ਵਸਦਾ ਪਰਿਵਾਰ ਹੈ ਇਸੇ ਤਰ੍ਹਾਂ ਹੀ ਰਾਜੀ ਖੁਸ਼ੀ ਹੈ ਪਰਿਵਾਰ ਦੇ ਵਿੱਚ ਸਲਾਮਤੀ ਵਾਪਸ ਆਵੇ ਧੰਨਕ ਸਵੇਰਾ ਤੋਂ ਗੁਰਪ੍ਰੀਤ ਸਿੰਘ ਅੰਮ੍ਰਿਤਸਰ